ਦਸੰਬਰ ਦਾ ਮਹੀਨਾ ਸਿੱਖਾਂ ਦੇ ਵਿੱਚ ਕੁਰਬਾਨੀਆਂ ਭਰਿਆ ਮਹੀਨਾ ਹੈ। ਇਸ ਮਹੀਨੇ ਦਾ ਇਤਿਹਾਸ ਆਪਾਂ ਨੂੰ ਬਹੁਤ ਜ਼ਿਆਦਾ ਹੱਦ ਤੱਕ ਡਿਫਾਈਨ ਕਰਦਾ। ਜਦੋਂ ਆਪਾਂ ਡਰ ਜਾਂਦੇ ਹਾਂ, ਜਦੋਂ ਆਪਾਂ ਅੰਦਰ ਵੜ ਜਾਂਦੇ ਹਾਂ, ਜਦੋਂ ਆਪਾਂ ਲੁਕ ਜਾਂਦੇ ਹਾਂ ਕੌਮ ਦੇ ਮਸਲਿਆਂ ਦੇ ਵਿੱਚ ਵੀ, ਉੱਥੇ ਚੀਜ਼ ਫਿਰ ਮਹਿਸੂਸ ਕਰਨੀ ਚਾਹੀਦੀ ਹੈ ਵੀ ਅੱਜ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਧੀਆਂ ਅਖਵਾਉਣ ਦੇ ਹੱਕਦਾਰ ਹੈਗੇ ਹਾਂ ਜਾਂ ਨਹੀਂ। ਆਪ ਅੰਮ੍ਰਿਤਧਾਰੀ, ਆਪ ਗੁਰਸਿੱਖ, ਜਵਾਕ ਨੂੰ ਠੋਕ ਕੇ ਸਭ ਕੁਛ ਖਵਾਇਆ ਜਾ ਰਿਹਾ। ਇਹ ਆੜ ਦੇ ਵਿੱਚ ਨਹੀਂ, ਇਹ ਕਮਜ਼ੋਰ ਰਹਿ ਜਾਊਗਾ। ਕੀ ਗੱਲਾਂ ਕਰਦੇ ਆਪਾਂ ਇਹ? ਆਪਾਂ ਕੀ ਲੈਣਾ ਭਾਈ? ਆਪਣਾ ਕੰਮ ਹੈ ਗੁਰੂ ਘਰ ਜਾ ਕੇ ਮੱਥਾ ਟੇਕਣਾ, ਪਾਠ ਕਰਨਾ ਤੇ ਵਾਪਸ ਆ ਜਾਣਾ, ਬਾਕੀ ਗੱਲਾਂ ਤੋਂ ਆਪਾਂ ਪਰੇ ਰਹਿਣਾ। ਨਹੀਂ, ਸਿੱਖੀ ਬਾਈ ਅੰਦਰ ਹੋਣੀ ਚਾਹੀਦੀ ਆ। ਬੜਾ ਬੜਾ ਇਹ ਬਹੁਤ ਸੋਹਣਾ, ਸਿੱਖੀ ਅੰਦਰ ਹੋਣੀ ਚਾਹੀਦੀ ਆ। ਵਾਲ ਕਟਾ ਤੇ ਫਿਰ ਕੀ ਹੋ ਗਿਆ? ਇਹ ਮਹੀਨਾ ਜੇ ਦਾੜ੍ਹੀ ਨਹੀਂ ਰੱਖੀ ਰੱਖਣ ਦਾ, ਇਹ ਮਹੀਨਾ ਜੇ ਪੱਗ ਨਹੀਂ ਬੰਨ੍ਹਦੇ ਬੰਨ੍ਹਣ ਦਾ, ਇਹ ਮਹੀਨਾ ਖੁੱਲ੍ਹ ਕੇ ਜੈਕਾਰੇ ਲਾਉਣ ਦਾ, ਇਹ ਮਹੀਨਾ ਲੋਕਾਂ ਨੂੰ ਦੱਸਣ ਦਾ ਅਸੀਂ ਕਿੱਥੋਂ ਆਏ ਹਾਂ। ਮੈਂ ਸੋਚਿਆ ਵੀ ਥੋੜ੍ਹੇ ਜਿਹੇ ਨੋਟਸ ਬਣਾਵਾਂ, ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਇਸ ਮਹੀਨੇ ਦੇ ਵਿੱਚੋਂ ਕੁਛ ਸਾਂਝੀਆਂ ਕਰੀਏ ਉਹ ਜਵਾਕਾਂ ਨਾਲ, ਖਾਸ ਕਰਕੇ ਕਹਿ ਲਓ ਵੀ ਜਿਨ੍ਹਾਂ ਨੇ ਪੰਜਾਬੀ ਨਾਲ ਉਨੀ ਸਾਂਝ ਨਹੀਂ ਪਾਈ ਜਾਂ ਇਤਿਹਾਸ ਨਾਲ ਉਨੀ ਸਾਂਝ ਪਾਈ ਨਹੀਂ, ਅਤੇ ਅੱਜ ਉਹ ਕਹਿੰਦੇ ਨੇ ਸਾਨੂੰ ਕੋਈ ਸਮਝਾਉਂਦਾ ਨਹੀਂ। ਜਿਹੜੇ ਗੁਰੂ ਘਰ ਜਾ ਸਕਦੇ ਨੇ, ਜਿਹੜੇ ਆਹ ਮਹੀਨੇ ਕਥਾ ਸੁਣ ਸਕਦੇ ਨੇ, ਆਹ ਇਤਿਹਾਸ ਸੁਣ ਸਕਦੇ ਨੇ, ਉਹ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਵੀ ਥੋੜ੍ਹਾ ਥੋੜ੍ਹਾ ਯੋਗਦਾਨ ਆਪਦੇ ਪਰਿਵਾਰ 'ਚ ਆ ਕੇ ਵਾਪਸ ਪਾਓ ਅਤੇ ਜਵਾਕਾਂ ਨੂੰ ਵੀ ਦੱਸੋ ਵੀ ਮਹੀਨਾ ਕਿਵੇਂ ਦਾ ਬਈ। ਇਹ ਕ੍ਰਿਸਮਸ 'ਤੇ ਜਾ ਕੇ ਦਾਰੂਆਂ ਪੀ ਕੇ ਭੰਗੜੇ ਪਾ ਕੇ ਉਹ ਨਹੀਂ ਹੈ ਆਪਣੇ ਲਈ। ਆਪਣੇ ਲਈ ਇਹ ਮਹੀਨਾ ਕੀ ਆ, ਕਿੰਨੀਆਂ ਸ਼ਹੀਦੀਆਂ ਹੋਈਆਂ ਕੌਮ ਖਾਤਰ, ਮਹਾਰਾਜ ਨੇ ਕੀ ਕੀ ਕੀਤਾ, ਆਹ ਮਹੀਨਾ ਜਿਹੜਾ ਹੈ ਕਿੰਨਾ ਖਾਸ ਤੇ ਕਿਉਂ ਆ। ਪਹਿਲਾ ਲੈਸਨ ਜਿਹੜਾ ਮੈਨੂੰ ਮਿਲਦਾ ਹੈ ਗੁਰਸਿੱਖੀ ਦੇ ਵਿੱਚੋਂ ਤੇ ਆਹ ਮਹੀਨੇ ਦੇ ਵਿੱਚੋਂ ਜਿਹੜਾ ਮਿਲਦਾ, ਉਹ ਹੈਗਾ ਕੁਆਲਿਟੀ ਓਵਰ ਕੁਆਂਟਿਟੀ। ਵੀ ਐਵੇਂ ਬੱਗ ਨਹੀਂ ਇਕੱਠੇ ਕੀਤੇ ਹੋਏ ਸੀ, ਚੁਣੇ ਹੋਏ ਖਾਲਸੇ ਹੁੰਦੇ ਸੀ ਥੋੜ੍ਹੇ, ਪਰ ਉਹਨਾਂ ਦੀ ਕੁਆਲਿਟੀ ਸਿਰੇ ਦੀ। ਇਹ ਸਿੱਖੀ ਦਾ ਇੱਕ ਸਿਧਾਂਤ ਹੈ ਮੇਰੇ ਹਿਸਾਬ ਨਾਲ ਵੀ ਬੱਗ ਨਹੀਂ ਇਕੱਠੇ ਕਰਨੇ, ਪਰ ਜਿਹੜਾ ਵੀ ਖਾਲਸਾ ਨਾ ਉਹ ਨਿਆਰਾ, ਸਵਾ ਲੱਖ ਨਾਲ ਇੱਕ ਇੱਕ ਲੜਦਾ। ਚਮਕੌਰ ਸਾਹਿਬ ਦੇ ਵਿੱਚ ਪੰਜ ਪੰਜ ਸਿੰਘਾਂ ਦਾ ਜਥਾ ਜਾ ਰਿਹਾ ਤੇ ਸ਼ਹੀਦ ਹੋ ਰਿਹਾ। ਕੁਆਲਿਟੀ ਓਵਰ ਕੁਆਂਟਿਟੀ, ਭੀੜਾਂ ਨਹੀਂ ਇਕੱਠੀਆਂ ਕਰੀਆਂ ਹੋਈਆਂ ਸੀ, ਹਜ਼ਾਰਾਂ ਦੇ ਸਿਰ ਲਾਹ ਰਿਹਾ ਸੀ। ਜਿਹੜੇ ਸਿੰਘ ਉੱਥੋਂ ਚਲੇ ਵੀ ਗਏ, ਫਿਰ ਸਿੰਘ ਵਾਪਸ ਆ ਕੇ ਮਿਲਦੇ ਨੇ ਗੁਰੂ ਸਾਹਿਬ ਨੂੰ। ਆਪਦੀ ਜਾਨ ਤੋਂ ਉੱਤੇ ਹੋਰ ਬਹੁਤ ਕੁਛ ਆ, ਬਹੁਤ ਵੱਡੀਆਂ ਚੀਜ਼ਾਂ ਵਾਸਤੇ ਆਪਾ ਵਾਰਨਾ ਪੈ ਸਕਦਾ। ਮਹਾਰਾਜ ਨੇ ਇਹ ਦੱਬ ਕੇ ਐਗਜ਼ਾਮਪਲ ਦਿੱਤੀ ਆ ਮਹੀਨੇ ਦੇ ਵਿੱਚ ਆਪਾਂ ਨੂੰ ਸਿਖਾਉਣ ਨੂੰ। ਜਦੋਂ ਆਪਾਂ ਡਰ ਜਾਂਦੇ ਹਾਂ, ਜਦੋਂ ਆਪਾਂ ਅੰਦਰ ਵੜ ਜਾਂਦੇ ਹਾਂ, ਜਦੋਂ ਆਪਾਂ ਲੁਕ ਜਾਂਦੇ ਹਾਂ ਕੌਮ ਦੇ ਮਸਲਿਆਂ ਦੇ ਵਿੱਚ ਵੀ, ਉੱਥੇ ਚੀਜ਼ ਫਿਰ ਮਹਿਸੂਸ ਕਰਨੀ ਚਾਹੀਦੀ ਹੈ ਵੀ ਅੱਜ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਧੀਆਂ ਅਖਵਾਉਣ ਦੇ ਹੱਕਦਾਰ ਹੈਗੇ ਹਾਂ ਜਾਂ ਨਹੀਂ। ਬਹੁਤ ਜ਼ਰੂਰੀ। ਵੱਡੀਆਂ ਗੱਲਾਂ ਛੱਡੋ, ਜਿੱਥੇ ਤੁਸੀਂ ਹੁਣ ਜਾ ਕੇ ਕ੍ਰਿਸਮਸ ਦੇ ਡਿਨਰ 'ਤੇ ਬਹਿ ਕੇ ਟਰਕੀ ਉੱਥੇ ਉਹਨਾਂ ਨੇ ਰੱਖੀ ਹੋਣੀ ਅਤੇ ਉੱਥੇ ਬਹਿ ਕੇ ਆਪਾਂ ਹਾਂ ਹਾਂ ਹੀ ਹੀ ਕਰਾਂਗੇ ਸਾਰੇ, ਅਤੇ ਫਿਰ ਕਹਾਂਗੇ ਯਾਰ ਇਹਨਾਂ ਦਾ ਕਲਚਰ ਆ, ਇਹਨਾਂ ਨਾਲ ਵੀ ਤਾਂ ਮਨਾਉਣਾ ਚਾਹੀਦਾ। ਆਪਣੇ ਘਰੇ ਕਿਸੇ ਦੀ ਡੈਥ ਹੋਈ ਹੋਵੇ, ਕੋਈ ਸੂਰਬੀਰ ਯੋਧਾ ਆਪਣੇ ਘਰ 'ਚ ਕੁਰਬਾਨੀ ਦਿੱਤੀ ਹੋਵੇ ਕਿਸੇ ਨੇ, ਤੁਹਾਡੇ ਦਾਦੇ ਪੜਦਾਦਿਆਂ 'ਚ ਵੀ, ਤੁਸੀਂ ਅੱਜ ਵੀ ਉਹਦਾ ਨਾਂ ਪ੍ਰਾਈਡ ਨਾਲ ਲਓਗੇ, ਪਰ ਉਹਦੇ ਆਪਾਂ ਕਿਉਂ ਚੁੱਪ ਕਰ ਜਾਂਦੇ ਹਾਂ? ਤੁਸੀਂ ਬੜੇ ਆਰਾਮ ਨਾਲ ਕਹਿ ਸਕਦੇ ਹੋ ਤੇ ਤੁਹਾਨੂੰ ਸਾਹਮਣੇ ਵਾਲੇ ਐਪਰੀਸ਼ੀਏਟ ਵੀ ਕਰਨਗੇ ਜੇ ਤੁਸੀਂ ਕਹੋਗੇ ਭਾਈ ਅਸੀਂ ਨਹੀਂ ਮਨਾਉਂਦੇ ਕਿਉਂਕਿ ਸਾਡੇ ਤਾਂ ਗੱਲ ਆਹ ਹੈ। ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਆਪਣੇ ਲਈ ਦਿੱਤੀਆਂ ਸੀ, ਜਿਹੜੇ ਅੱਜ ਆਪਾਂ ਪੱਗਾਂ ਬੰਨ੍ਹੀ ਬੈਠੇ ਹਾਂ।
ਤਾਂ ਇਹ ਮਹਿਸੂਸ ਕਰਨਾ, ਜਿਹੜੇ ਦਰਖਤ ਦੀਆਂ ਜੜ੍ਹਾਂ ਡੂੰਘੀਆਂ ਨਾ, ਉਹੀ ਦਰਖਤ ਲੰਬਾ ਟਾਈਮ ਖੜ੍ਹਦਾ। ਇਹ ਜੜ੍ਹਾਂ ਬਹੁਤ ਡੂੰਘੀਆਂ ਲੱਗੀਆਂ ਹੋਈਆਂ ਸਿੱਖ ਪੰਥ ਦੀਆਂ। ਇਹ ਜੜ੍ਹਾਂ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਤੋਂ ਲੈ ਕੇ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਤੋਂ ਲੈ ਕੇ ਬਾਅਦ ਚੋਂ ਬੰਦਾ ਸਿੰਘ ਬਹਾਦਰ ਉਹਨਾਂ ਤੱਕ ਹਰ ਕਿਸੇ ਨੇ ਜੜ੍ਹਾਂ ਹੀ ਡੂੰਘੀਆਂ ਕਰੀਆਂ ਨੇ। ਜੋ ਜੜ੍ਹਾਂ ਨੂੰ ਮਹਿਸੂਸ ਕਰਨਾ ਆਪਣਾ ਫਰਜ਼ ਆ ਤੇ ਫਿਰ ਇਹ ਸਮਝਣਾ ਵੀ ਅਸੀਂ ਕਿੱਥੋਂ ਆਉਂਦੇ ਹਾਂ। ਤਿੰਨ ਸੌ ਸਪਾਰਟਨ ਦੀ ਮੂਵੀ ਦੇਖ ਕੇ ਆਪਾਂ ਮੋਟੀਵੇਟ ਹੋ ਰਹੇ ਹਾਂ। ਆਪਣਾ ਤਾਂ ਕੱਲਾ ਕੱਲਾ ਤਿੰਨ ਸੌ ਸਪਾਰਟਨ ਵਰਗਾ ਸੀ, ਉਹ ਚੀਜ਼ ਨੂੰ ਆਪਾਂ ਮਹਿਸੂਸ ਨਹੀਂ ਕਰ ਰਹੇ। ਇਹ ਮਹੀਨਾ ਉਹ ਪ੍ਰਾਈਡ ਦਾ, ਇਹ ਮਹੀਨਾ ਜੇ ਦਾੜ੍ਹੀ ਨਹੀਂ ਰੱਖੀ ਰੱਖਣ ਦਾ, ਇਹ ਮਹੀਨਾ ਜੇ ਪੱਗ ਨਹੀਂ ਬੰਨ੍ਹਦੇ ਬੰਨ੍ਹਣ ਦਾ, ਇਹ ਮਹੀਨਾ ਖੁੱਲ੍ਹ ਕੇ ਜੈਕਾਰੇ ਲਾਉਣ ਦਾ, ਇਹ ਮਹੀਨਾ ਲੋਕਾਂ ਨੂੰ ਦੱਸਣ ਦਾ ਅਸੀਂ ਕਿੱਥੋਂ ਆਏ ਹਾਂ। ਇਹ ਸਾਡੀ ਹੋਂਦ ਦਾ ਮਹੀਨਾ। ਮਹਿਸੂਸ ਕਰੋ ਉਹਨੂੰ ਅੱਖਾਂ ਬੰਦ ਕਰਕੇ ਇੱਕ ਮਿੰਟ ਤੇ, ਕਿੱਡੇ ਯੋਧੇ ਸੀ, ਕੀ ਕੌਮ ਆਪਣੀ। ਤੇ ਅੱਜ ਆਪਾਂ ਛੋਟੀ ਜਿਹੀ ਗੱਲ ਤੋਂ ਘਬਰਾ ਜਾਂਦੇ ਹਾਂ। ਇਹ ਮਹੀਨਾ ਆਪਣੇ ਆਪ ਨੂੰ ਮੈਂਟਲੀ ਫਿਜ਼ੀਕਲੀ ਕਾਇਮ ਕਰਨ ਦਾ। ਹੀਰੇ ਜਿਹੜੇ ਬਣਦੇ ਨੇ, ਜਦੋਂ ਹੀਰਾ ਤਰਾਸ਼ਿਆ ਜਾਂਦਾ ਉਹ ਬਹੁਤ ਭੀੜਾਂ ਵਿੱਚ ਦੀ ਲੰਘਦਾ। ਤਾਂ ਸਿੱਖੀ ਹੈ ਜਿਹੜੀ, ਸਿੱਖੀ ਸਰੂਪ ਚ ਆਉਣਾ, ਇਹ ਵੀ ਇੱਕ ਹੀਰਾ ਬਣਨ ਦੇ ਬਰਾਬਰ ਆ। ਆਪਾਂ ਨੂੰ ਵੀ ਮਹਾਰਾਜ ਤਰਾਸ਼ਦੇ ਨੇ, ਪਰ ਮਹਾਰਾਜ ਨੇ ਆਪਾਂ ਨੂੰ ਤਰਾਸ਼ਣ ਤੋਂ ਪਹਿਲਾਂ ਆਪਦੇ ਆਪ ਨੂੰ, ਆਪਣੇ ਪਰਿਵਾਰ ਨੂੰ ਤਰਾਸ਼ ਕੇ ਆਪਾਂ ਨੂੰ ਐਗਜ਼ਾਮਪਲ ਦਿੱਤੀ ਆ ਮਹੀਨੇ ਦੇ ਵਿੱਚ। ਮਾਤਾ ਗੁਜਰੀ ਜੀ ਨੇ ਆਪਾਂ ਨੂੰ ਐਗਜ਼ਾਮਪਲ ਦਿੱਤੀ। ਉਹਨਾਂ ਨੇ ਦੋ ਹੀਰੇ ਤਰਾਸ਼ੇ ਆਪਣੇ ਸਾਹਮਣੇ, ਕਾਹਦੇ ਵਾਸਤੇ? ਆਪਾਂ ਨੂੰ ਸਿਖਾਉਣ। ਆਪਾਂ ਜਵਾਕਾਂ ਨੂੰ ਤਰਾਸ਼ ਰਹੇ ਹਾਂ, ਉਹ ਨਾ ਛੋਟਾ ਜਿਹਾ ਜਵਾਕ ਆ, ਹੁਣ ਤਾਂ ਉਹਨੂੰ ਖਾ ਪੀ ਲੈਣ ਦਿਓ। ਆਪ ਅੰਮ੍ਰਿਤਧਾਰੀ, ਆਪ ਗੁਰਸਿੱਖ, ਜਵਾਕ ਨੂੰ ਠੋਕ ਕੇ ਸਭ ਕੁਛ ਖਵਾਇਆ ਜਾ ਰਿਹਾ। ਇਹ ਆੜ ਦੇ ਵਿੱਚ ਨਹੀਂ, ਇਹ ਕਮਜ਼ੋਰ ਰਹਿ ਜਾਊਗਾ। ਕੀ ਗੱਲਾਂ ਕਰਦੇ ਆਪਾਂ ਇਹ? ਕੀ ਗੱਲਾਂ ਕਰ ਰਹੇ? ਜੇ ਕਿਸੇ ਦਾ ਜਵਾਕ ਅੱਜ ਸਿਰਫ ਮੂਲ ਮੰਤਰ ਕਰ ਰਿਹਾ ਪੰਜਵੀਂ ਛੇਵੀਂ ਕਲਾਸ ਵਾਲਾ, ਤਾਂ ਬੜੇ ਮਾਣ ਦੀ ਗੱਲ ਸਮਝੀ ਜਾ ਰਹੀ ਹੈ। ਕਿਉਂ ਨਹੀਂ ਪੰਜਾਬੀ ਸਿਖਾ ਰਹੇ ਆਪਾਂ ਜਵਾਕਾਂ ਨੂੰ? ਕਿਉਂ ਬਾਣੀ ਪੜ੍ਹਨੀ ਨਹੀਂ ਸਿਖਾ ਰਹੇ? ਜੇ ਰਗੜਾਂ ਲਵਾਵਾਂਗੇ, ਖਿੱਚ ਕੇ ਰੱਖਾਂਗੇ, ਉਹਨਾਂ ਨੂੰ ਕਾਇਮ ਕਰਾਂਗੇ, ਤਾਂ ਹੀ ਦਲੇਰ ਬਣਨਗੇ। ਤਾਂ ਆਹ ਟਾਈਮ ਹੈ, ਅੱਜ ਆਹ ਮਹੀਨਾ ਇਹ ਆਪਦਾ ਜਿਹੜਾ ਹੈਗਾ ਪ੍ਰਣ ਲੈਣ ਦਾ ਵੀ ਅਗਲੇ ਤਿੰਨ ਮਹੀਨੇ ਛੇ ਮਹੀਨੇ ਮੈਂ ਜਵਾਕਾਂ ਨੂੰ ਕਿਵੇਂ ਕਾਇਮ ਕਰਨਾ। ਇਸ ਮਹੀਨੇ 'ਚ ਇੱਕ ਚੀਜ਼ ਇਹ ਸਮਝ ਆਉਂਦੀ ਹੈ ਵੀ ਗੁਰੂ ਮਹਾਰਾਜ ਨੇ ਬਹੁਤ ਸਾਰੇ ਲੀਡਰ ਬਣਾਏ, ਬਹੁਤ ਸਾਰੇ ਲੀਡਰ ਬਣਾਏ। ਤਾਂ ਸਿੱਖੀ ਦੇ ਵਿੱਚ ਲੀਡਰਾਂ ਦੀ ਘਾਟ ਮਹਿਸੂਸ ਹੋ ਰਹੀ ਆ, ਕਿਉਂਕਿ ਆਪਾਂ ਘਰੋਂ ਘਰੀ ਲੀਡਰ ਬਣ ਨਹੀਂ ਰਹੇ ਤੇ ਬਣਾ ਨਹੀਂ ਰਹੇ। ਆਪਾਂ ਕੀ ਲੈਣਾ ਭਾਈ? ਆਪਣਾ ਕੰਮ ਹੈ ਗੁਰੂ ਘਰ ਜਾ ਕੇ ਮੱਥਾ ਟੇਕਣਾ, ਪਾਠ ਕਰਨਾ ਤੇ ਵਾਪਸ ਆ ਜਾਣਾ, ਬਾਕੀ ਗੱਲਾਂ ਤੋਂ ਆਪਾਂ ਪਰੇ ਰਹਿਣਾ। ਨਹੀਂ, ਤੇ ਮਹਾਰਾਜ ਵੀ ਇਹ ਕਹਿੰਦੇ, ਇਹ ਸਾਰੇ ਸਿੰਘ ਵੀ ਇਹ ਕਹਿੰਦੇ, ਬੰਦਾ ਸਿੰਘ ਬਹਾਦਰ ਵੀ ਇਹ ਕਹਿੰਦੇ, ਭਾਈ ਮਨੀ ਸਿੰਘ ਵੀ ਕਹਿੰਦੇ, ਕੋਈ ਵੀ ਕਹਿ ਸਕਦਾ ਸੀ। ਫਿਰ ਅੱਜ ਆਪਾਂ ਇੱਥੇ ਖੜ੍ਹੇ ਹੁੰਦੇ। ਤਾਂ ਲੀਡਰਸ਼ਿਪ ਆ ਜਿਹੜੀ ਆਪਣੀ ਕੌਮ ਦੀ ਲੀਡਰਸ਼ਿਪ ਆ, ਉਹਦੇ ਵਿੱਚ ਆਪਣਾ ਯੋਗਦਾਨ ਬਹੁਤ ਜ਼ਿਆਦਾ ਜ਼ਰੂਰੀ ਹੈ। ਡਟ ਕੇ ਖੜ੍ਹਨਾ, ਸਹੀ ਗੱਲ ਕਰਨੀ, ਆਪਾਂ ਖੋਣ ਦੀ ਲੋੜ ਨਹੀਂ, ਪਰ ਬਹੁਤ ਕੁਛ ਆ ਜੋ ਆਪਾਂ ਲੀਡਰਸ਼ਿਪ ਦਾ ਮਤਲਬ ਸਿਰਫ ਗੁਰਦੁਆਰੇ ਦੀਆਂ ਵੋਟਾਂ ਦੇ ਵਿੱਚ ਖੜ੍ਹ ਕੇ ਪੱਗਾਂ ਲਾਹੁਣ ਤੱਕ ਸੀਮਤ ਨਹੀਂ ਆ। ਚੌਧਰ ਬਣਨਾ ਤੇ ਲੀਡਰਸ਼ਿਪ ਦੇ ਵਿੱਚ ਫਰਕ ਆ।
ਪਰ ਇੰਨੀ ਇੰਪਾਵਰਮੈਂਟ ਆਪਣੇ ਆਪ ਨੂੰ ਤੇ ਆਪਣੇ ਜਵਾਕ ਨੂੰ ਦਿਓ ਵੀ ਜਵਾਕ ਤੁਹਾਡਾ ਖੜ੍ਹ ਕੇ, ਤੁਸੀਂ ਖੜ੍ਹ ਕੇ ਗੱਲ ਕਰ ਸਕੋ ਵੀ ਸਿੱਖ ਕੌਣ ਹੈ ਤੇ ਕੀ ਨੇ, ਕੀ ਸਾਡੇ ਹੱਕ ਨੇ, ਅਸੀਂ ਕਿੱਥੇ ਖੜ੍ਹੇ ਹਾਂ। ਮੋਮਬੱਤੀ ਦੂਜੀ ਮੋਮਬੱਤੀ ਨੂੰ ਜੇ ਜਲਾਉਂਦੀ ਹੈ ਤਾਂ ਉਹਦੇ ਨਾਲ ਉਹਦਾ ਕੋਈ ਨੁਕਸਾਨ ਨਹੀਂ ਹੁੰਦਾ। ਜੇ ਇੱਕ ਬੰਦਾ ਸਿੱਖ ਦੂਜੇ ਹੋਰ ਕਿਸੇ ਨੂੰ ਸਿੱਖ ਬਣਨ ਦੀ ਪ੍ਰੇਰਣਾ ਦੇ ਸਕੇ, ਹੋਰ ਕਿਸੇ ਨੂੰ ਚੰਗੇ ਕਰਮ ਕਰਨ ਦੀ ਪ੍ਰੇਰਣਾ ਦੇ ਸਕੇ, ਕਿਸੇ ਹੋਰ ਨੂੰ ਗੁਰੂ ਨਾਲ ਜੋੜ ਸਕੇ, ਤਾਂ ਇਹਦੇ ਨਾਲ ਕੌਮ ਵਧਣੀ ਹੈ, ਇਹਦੇ ਨਾਲ ਫਾਇਦਾ ਹੀ ਹੋਣਾ ਸਭ ਦਾ, ਇਹਦੇ ਨਾਲ ਨੁਕਸਾਨ ਕਿਸੇ ਦਾ ਨਹੀਂ ਹੋਣਾ। ਤਾਂ ਬਹੁਤ ਜ਼ਰੂਰੀ ਹੈ ਪ੍ਰੇਰਣਾ ਲਓ ਤੇ ਪ੍ਰੇਰਣਾ ਦੇ ਸਰੋਤ ਬਣੋ ਆਪਦੇ ਸਰਕਲ 'ਚ, ਆਪਦੇ ਪਰਿਵਾਰ 'ਚ, ਆਪਦੇ ਆਲੇ ਦੁਆਲੇ। ਇਹਦੇ ਨਾਲ ਕੀ ਆ, ਆਪਾਂ ਅੱਗੇ ਵਧਾਂਗੇ, ਇਕੱਠੇ ਹੋ ਕੇ ਵਧਾਂਗੇ ਤੇ ਕੌਮ ਹੈ ਜਿਹੜੀ ਉਹ ਵਧੂਗੀ, ਫੁੱਲੂਗੀ ਤੇ ਹੌਸਲੇ ਵੀ ਵਧਣਗੇ ਜਵਾਕਾਂ ਦੇ ਖਾਸ ਕਰ। ਜੇ ਜਵਾਕ ਤੁਹਾਡਾ ਦਸਤਾਰ ਬੰਨ੍ਹ ਕੇ ਸਕੂਲ ਜਾਣਾ ਚਾਹੁੰਦਾ, ਬੰਨ੍ਹਣ ਦਿਓ। ਜਵਾਕ ਤੁਹਾਡਾ ਚੋਲਾ ਪਾ ਕੇ ਸਕੂਲ ਜਾਣਾ ਚਾਹੁੰਦਾ, ਜਾਣ ਦਿਓ। ਆਪ ਹੀ ਘਬਰਾਈ ਜਾਣਾ। ਪਹਿਲਾਂ ਹੀ ਜਵਾਕ ਦੇ ਵਾਲ ਕਟਾ ਦੇਣੇ ਪਹਿਲਾਂ ਹੀ। ਇਹਨਾਂ ਖਾਤਰ ਤਾਂ ਮਹਾਰਾਜ ਨੇ ਕੁਰਬਾਨੀਆਂ ਕੀਤੀਆਂ, ਭਾਈ ਤਾਰੂ ਸਿੰਘ ਨੇ ਖੋਪੜੀ ਲਹਾ ਤੀ ਤੇ ਅਸੀਂ ਆਪ ਹੀ ਸਾਲ ਦੋ ਸਾਲ ਦਾ ਜਵਾਕ ਹੁੰਦਾ ਨਾ ਇਹਦੇ ਸਿਰ 'ਚ ਖੁਰਕ ਹੁੰਦੀ ਹੈ, ਨਾ ਸਾਡੇ ਕੋਲ ਟਾਈਮ ਹੈ ਨਹੀਂ, ਕਿੱਥੇ ਜਾਵਾਂਗੇ ਆਪਾਂ, ਲੇਖਾ ਕਿੱਥੇ ਦੇਵਾਂਗੇ। ਆਹ ਮਹੀਨਾ ਇਹ ਚੀਜ਼ਾਂ ਮਹਿਸੂਸ ਕਰਨ ਦਾ ਕੀ ਕੀ ਕੀਤਾ ਗੁਰੂ ਸਾਹਿਬ ਨੇ ਤੇ ਆਪਾਂ ਇੱਕ ਮਿੰਟ ਲਾਉਂਦੇ। ਸਿੱਖੀ ਬਾਈ ਅੰਦਰ ਹੋਣੀ ਚਾਹੀਦੀ ਆ, ਬੜਾ ਬੜਾ ਇਹ ਬਹੁਤ ਸੋਹਣਾ, ਸਿੱਖੀ ਅੰਦਰ ਹੋਣੀ ਚਾਹੀਦੀ ਆ। ਵਾਲ ਕਟਾ ਤੇ ਫਿਰ ਕੀ ਹੋ ਗਿਆ, ਭਾਈ ਤਾਰੂ ਸਿੰਘ ਜੀ ਨੂੰ ਕੀ ਲੋੜ ਸੀ? ਸੋਚੋ, ਮਹਿਸੂਸ ਕਰੋ ਇਹ ਵਿਸ਼ਿਆਂ ਨੂੰ ਬੈਠ ਕੇ ਇੱਕ ਦਿਨ। ਆਹ ਮਹੀਨਾ ਹੈ ਤਾਂ ਬਾਰ-ਬਾਰ ਇਹ ਗੱਲ ਕਰ ਰਿਹਾ। ਕਰੇਜ ਹੈ ਜਿਹੜਾ ਨਾ, ਜਿਹੜੀ ਬਹਾਦਰੀ ਹੈ, ਇਹ ਜਿਵੇਂ ਜ਼ੁਕਾਮ ਇੱਕ ਤੋਂ ਦੂਏ ਨੂੰ ਲੱਗ ਜਾਂਦਾ ਨਾ, ਬਹਾਦਰੀ ਵੀ ਇੱਕ ਤੋਂ ਦੂਏ ਨੂੰ ਲੱਗ ਜਾਂਦੀ ਆ। ਦਲੇਰੀ ਹੈ ਜਿਹੜੀ, ਹਿੰਮਤ ਹੈ ਜਿਹੜੀ, ਜਜ਼ਬਾ ਹੈ ਜਿਹੜਾ, ਇਹ ਐਂ ਲੱਗਦਾ ਜਿਵੇਂ ਜ਼ੁਕਾਮ ਖੰਘ ਦੂਜੇ ਨੂੰ ਲੱਗਦਾ। ਤੁਸੀਂ ਕਾਇਮ ਹੋ, ਤੁਹਾਡੇ ਘਰ 'ਚ ਮਾਹੌਲ ਆਪਦੇ ਆਪ ਉਹੋ ਜਿਹਾ ਬਣਨ ਲੱਗ ਜਾਊਗਾ, ਤੁਹਾਡੇ ਸਰਕਲ 'ਚ ਉਹੋ ਜਿਹਾ ਮਾਹੌਲ ਬਣਨ ਲੱਗ ਜਾਊਗਾ। ਪਿੰਡਾਂ ਦੀ ਐਗਜ਼ਾਮਪਲ ਲੈ ਲਓ, ਪਿੰਕਾ ਜਰਗਾ ਹੁਣ ਉਹਨੇ ਕਿੰਨਾ ਮਾਹੌਲ ਜ਼ਿਆਦਾ ਸੋਹਣਾ ਬਣਾ ਰੱਖਿਆ। ਇਹੀ ਆਪਾਂ ਕਰਨਾ, ਖਿੱਚ ਕੇ ਰੱਖਣਾ ਕੰਮ। ਚਾਲੀ ਸਿੰਘਾਂ ਦੇ ਵਿੱਚ ਇੰਨੀ ਬਹਾਦਰੀ ਭਰ ਦੇਣੀ ਕਿੱਥੋਂ ਹੋਈ? ਬੰਦਾ ਸਿੰਘ ਬਹਾਦਰ ਦੀ ਫੌਜ ਇੰਨੀ ਤਕੜੀ ਹੋ ਗਈ ਵੀ ਆ ਕੇ ਸਭ ਚੱਕ ਤੇ ਉਹਨਾਂ ਨੇ। ਇਹ ਕੰਟੇਜੀਅਸ ਆ, ਬਹਾਦਰੀ ਦਲੇਰੀ ਹਮੇਸ਼ਾ ਇੱਕ ਤੋਂ ਦੂਏ ਨੂੰ ਮਿਲਦੀ ਆ, ਤਾਂ ਦਲੇਰ ਹੋ ਕੇ ਕੰਮ ਕਰਨਾ। ਮਹਾਰਾਜ ਦਾ ਪਲਾਨ ਆ ਜਿਹੜਾ, ਉਹ ਸਭ ਤੋਂ ਉੱਤਮ ਪਲਾਨ ਆ। ਕਰਮ ਕਰਦੇ ਰਹੋ, ਜ਼ੋਰ ਲਾਉਂਦੇ ਰਹੋ, ਪਰ ਇਹ ਸਮਝੋ ਵੀ ਜੋ ਉਹਨੇ ਕਰਨਾ ਨਾ ਉਹ ਸਹੀ ਹੋਣਾ। ਅੱਜ ਸ਼ਾਇਦ ਮੈਨੂੰ ਗਲਤ ਲੱਗੇ ਕਿਉਂਕਿ ਅੱਜ ਮੇਰੀ ਸਮਝ ਛੋਟੀ ਆ, ਕੱਲ੍ਹ ਨੂੰ ਸ਼ਾਇਦ ਮੇਰੀ ਸਮਝ ਵੱਡੀ ਹੋ ਜਾਵੇ, ਉਹੀ ਚੀਜ਼ ਮੈਨੂੰ ਵਧੀਆ ਲੱਗਣ ਲੱਗ ਜਾਣ। ਤਾਂ ਇਹ ਨਹੀਂ ਕਹਿਣਾ ਰੱਬਾ ਮੇਰੇ ਨਾਲ ਮਾੜਾ ਕਿਉਂ ਕੀਤਾ, ਨਾ, ਉਹਨੂੰ ਆਪਣਾ ਫਿਕਰ ਆ। ਮਾਤਾ ਕਹਿੰਦੀ ਹੁੰਦੀ ਆ ਵੀ ਜਿਹਨੇ ਚੁੰਝ ਲਾਈ ਆ ਚੋਗਾ ਵੀ ਦਊ ਦਊ। ਬਸ ਵਿਸ਼ਾ ਮਹਿਸੂਸ ਕਰਨ ਦਾ। ਥੋੜ੍ਹੀ ਸੀਰੀਅਸ ਵੀਡੀਓ ਬਣਾਈ ਆ, ਥੋੜ੍ਹੇ ਜਿਹੇ ਪੁਆਇੰਟ ਥੋੜ੍ਹੇ ਜਿਹੇ ਸੋਲਿਡ ਨੇ, ਥੋੜ੍ਹੇ ਜਿਹੇ ਇਹਨਾਂ ਨੂੰ ਮਹਿਸੂਸ ਕਰਿਓ। ਇਹ ਮਹੀਨੇ ਦੇ ਨਾਲ ਇਹ ਪੁਆਇੰਟਾਂ ਦੀ ਰੈਜ਼ੋਨੇਸ਼ਨ ਬਹੁਤ ਹੈ, ਤੇ ਜੇ ਮਾੜੀ ਜਿਹੀ ਵੀ ਗੱਲ ਦਿਲ ਨੂੰ ਲੱਗਦੀ ਹੈ ਨਾ, ਗੁਰਦੁਆਰੇ ਜਾ ਕੇ ਆਇਓ ਅੱਜ। ਮੈਂ ਤੁਹਾਨੂੰ ਮਿਲਦਾ ਹੋਰ ਵੀਡੀਓ ਨਾਲ ਬਹੁਤ ਛੇਤੀ।